ਆਪ ਦਾ ਸਵਾਗਤ ਹੈ। ਅੱਜ ਦੇ ਖਬਰਸਾਰ ਵਿੱਚ ਤਿੰਨ ਅਹਿਮ ਖਬਰਾਂ। ਅਦਾਲਤ ਵੱਲੋਂ ਭਗਵੰਤ ਮਾਨ ਦੀਆਂ ਅਪਮਾਨਜਨਕ ਕਲਿੱਪਾਂ ਹਟਾਉਣ ਦੀ ਹੁਕਮ। ਸਾਬਕਾ ਡੀਆਈਜੀ ਭੁੱਲਰ ਦੀ ਰਿਹਾਇਸ਼ ਤੇ ਮੁੜ ਛਾਪਾ। ਆਪਣੀ ਬਾਤ ਪਾਉਂਦੀ ਵੱਡੀ ਖਬਰ, ਕੌਣ ਲਊ ਸਾਰ ਪੰਜ ਹਜ਼ਾਰ ਏਕੜ ਜ਼ਮੀਨ ਦਰਿਆ ਬੁਰਦ। ਮੈਂ ਗੁਰਨਾਮ ਸਿੰਘ ਚੌਹਾਨ, ਪੰਜਾਬੀ ਟ੍ਰਿਬਿਊਨ ਵੱਲੋਂ ਮੁੱਖ ਪੰਨੇ ਉੱਤੇ ਪ੍ਰਕਾਸ਼ਿਤ ਕੀਤੀਆਂ ਸੋਲਾਂ ਖਬਰਾਂ ਵਿੱਚੋਂ ਕਾਲਮ ਪਹਿਲਾ ਵਿੱਚ ਕਰਮਜੀਤ ਸਿੰਘ ਚਿੱਲਾ ਦੀ ਖਬਰ ਹੈ, ਭਗਵੰਤ ਮਾਨ ਦੀਆਂ ਫਰਜ਼ੀ ਕਲਿੱਪਾਂ ਹਟਾਉਣ ਦੇ ਹੁਕਮ। ਮੋਹਾਲੀ ਦੀ ਅਦਾਲਤ ਨੇ ਫੇਸਬੁੱਕ ਅਤੇ ਗੂਗਲ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੀਆਂ A I ਅਤੇ ਡੀਪ ਫੇਕ ਰਾਹੀਂ ਬਣਾਈਆਂ ਅਪਮਾਨਜਨਕ ਵੀਡੀਓ ਕਲਿੱਪਾਂ ਨੂੰ ਚੌਵੀ ਘੰਟਿਆਂ ਦੇ ਅੰਦਰ ਹਟਾਉਣ ਦੇ ਹੁਕਮ ਦਿੱਤੇ ਹਨ। ਸਟੇਟ ਸਾਈਬਰ ਕ੍ਰਾਈਮ ਵਿਭਾਗ ਦੀ ਪਟੀਸ਼ਨ ਉੱਤੇ ਅਦਾਲਤ ਨੇ ਇਹ ਫੈਸਲਾ ਸੁਣਾਇਆ। ਜ਼ਿਕਰ ਹੈ ਕਿ ਕ੍ਰਾਈਮ ਕ੍ਰਾਈਮ ਵਿਭਾਗ ਵੱਲੋਂ ਕੈਨੇਡਾ ਵਿੱਚ ਰਹਿੰਦੇ ਜਗਮਨ ਸਮਰਾ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਹੈ, ਜਿਸ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਅਕਸ ਖਰਾਬ ਕਰਨ ਤੇ ਉਹਨਾਂ ਦੀਆਂ A I ਦੀ ਮਦਦ ਨਾਲ ਫਰਜ਼ੀ ਅਪਮਾਨਜਨਕ ਵੀਡੀਓ ਕਲਿੱਪਾਂ ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਅਪਲੋਡ ਕਰਨ ਦੇ ਦੋਸ਼ ਹਨ। ਅੱਜ ਦੀ ਵੱਡੀ ਖਬਰ ਬਿਹਾਰ ਚੋਣ ਨਾਲ ਜੁੜੀ ਹੋਈ ਹੈ। ਸੀਨੀਅਰ ਕਾਂਗਰਸ ਆਗੂ ਅਸ਼ੋਕ ਗਹਿਲੋਤ ਵੱਲੋਂ ਕੀਤਾ ਐਲਾਨ, ਤੇਜਸਵੀ ਇੰਡੀਆ ਦਾ ਮੁੱਖ ਮੰਤਰੀ ਉਮੀਦਵਾਰ। ਇੰਡੀਆ ਗੱਠਜੋੜ ਨੇ ਅੱਜ ਬਿਹਾਰ ਵਿਧਾਨ ਸਭਾ ਚੋਣਾਂ ਦੇ ਲਈ ਆਰ ਜੀ ਏ ਡੀ ਆਗੂ ਤੇਜਸਵੀ ਯਾਦਵ ਨੂੰ ਮੁੱਖ ਮੰਤਰੀ ਦੇ ਅਹੁਦੇ ਲਈ ਆਪਣਾ ਉਮੀਦਵਾਰ ਐਲਾਨਿਆ ਹੈ। ਅਗਲੀ ਖਬਰ ਆਤਿਸ਼ ਗੁਪਤਾ ਦੀ ਹੈ। ਸੀਬੀਆਈ ਵੱਲੋਂ ਭੁੱਲਰ ਦੀ ਰਿਹਾਇਸ਼ ਤੇ ਮੁੜ ਛਾਪਾ। ਰਿਸ਼ਵਤਖੋਰੀ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਚੰਡੀਗੜ੍ਹ ਦੇ ਸੈਕਟਰ ਚਾਲੀ ਸਥਿਤ ਰਿਹਾਇਸ਼ ਉੱਤੇ ਸੱਤ ਦਿਨਾਂ ਬਾਅਦ ਅੱਜ ਮੁੜ ਸੀਬੀਆਈ ਵੱਲੋਂ ਛਾਪਾ ਮਾਰਿਆ ਗਿਆ। ਜਾਂਚ ਏਜੰਸੀ ਦੇ ਇੱਕ ਦਰਜਨ ਦੇ ਕਰੀਬ ਅਧਿਕਾਰੀਆਂ ਨੇ ਵੀਰਵਾਰ ਦੇਰ ਸ਼ਾਮ ਤੱਕ ਜਾਂਚ ਕੀਤੀ ਤੇ ਕੁਝ ਕਾਗਜ਼ਾਤ ਆਪਣੇ ਕਬਜ਼ੇ ਵਿੱਚ ਲਏ ਹਨ। ਇੱਥੋਂ ਲੱਗਦਾ ਹੈ ਕਿ ਭੁੱਲਰ ਦੀਆਂ ਮੁਸ਼ਕਲਾਂ ਹੋਰ ਵੱਧ ਰਹੀਆਂ ਨੇ। ਦੌਰਾਨ ਹੋਈ ਬਰਬਾਦੀ ਵੱਲ ਧਿਆਨ ਖਿੱਚਦੀ ਚਰਨਜੀਤ ਸਿੰਘ ਭੁੱਲਰ ਦੀ ਇੱਕ ਵੱਡੀ ਖਬਰ ਆਪਣੀ ਹੀ ਬਾਤ ਪਾਉਂਦੀ ਹੈ।
ਕੌਣ ਲਊ ਸਾਰ, ਪੰਜ ਹਜ਼ਾਰ ਏਕੜ ਜ਼ਮੀਨ ਦਰਿਆ ਬੁਰਦ। ਪਠਾਨਕੋਟ ਦੇ ਬਮਿਆਲ ਦਾ ਮੇਜਰ ਸਿੰਘ ਹੜ੍ਹਾਂ ਦੀ ਤਬਾਹੀ ਨੂੰ ਕਦੇ ਨਹੀਂ ਭੁੱਲ ਸਕੇਗਾ। ਝੋਨੇ ਸਮੇਤ ਜ਼ਮੀਨ, ਸੋਲਰ ਪਲਾਂਟ, ਟਿਊਬਵੈੱਲ ਸਭ ਕੁਝ ਚੜ੍ਹ ਗਿਆ ਦਰਿਆ ਦੀ ਭੇਟ। ਦਰਿਆ ਨੇ ਦਿਸ਼ਾ ਬਦਲੀ ਤੇ ਜ਼ਮੀਨ ਦਰਿਆ ਵਿੱਚ ਸਮਾ ਗਈ। ਹੁਣ ਉਸ ਕੋਲ ਨੇੜਲੇ ਭਵਿੱਖ ਵਿੱਚ ਜ਼ਮੀਨ ਵਾਪਸੀ ਦੀ ਕੋਈ ਸੰਭਾਵਨਾ ਨਹੀਂ। ਪੰਜਾਬ ਵਿੱਚ ਪੰਜ ਹਜ਼ਾਰ ਏਕੜ ਜ਼ਮੀਨ ਵੱਖਰੀ ਪ੍ਰਭਾਵਿਤ ਹੋਈ ਹੈ। ਜਾਰੀ ਅੰਕੜਿਆਂ ਅਨੁਸਾਰ ਅੰਮ੍ਰਿਤਸਰ ਦੀ ਪੰਦਰਾਂ ਸੌ ਪੰਦਰਾਂ ਏਕੜ, ਫਿਰੋਜ਼ਪੁਰ ਦੀ ਗਿਆਰਾਂ ਸੌ ਤਿੰਨ ਏਕੜ, ਗੁਰਦਾਸਪੁਰ ਦੀ ਪੰਜ ਸੌ ਚੁਤਾਲੀ ਏਕੜ, ਨਵਾਂ ਸ਼ਹਿਰ ਦੀ ਪੰਜ ਸੌ ਉਨਤਾਲੀ ਏਕੜ, ਕਪੂਰਥਲਾ ਦੀ ਤਿੰਨ ਸੌ ਛਿਹੱਤਰ ਏਕੜ ਤੇ ਫਿਰੋਜ਼ਪੁਰ ਦੇ ਪਿੰਡ ਟੋਡੀਵਾਲ ਦੀ ਇੱਕ ਸੌ ਤੀਹ ਏਕੜ ਜ਼ਮੀਨ ਦਰਿਆ ਵਿੱਚ ਵਹਿ ਗਈ ਹੈ। ਕਿਸਾਨ ਬਲਵੀਰ ਸਿੰਘ ਦੀ ਪੰਜ ਏਕੜ, ਪਿੰਡ ਕੱਲੂਵਾਲਾ ਦੇ ਬਚਨ ਸਿੰਘ ਦੀ ਛੇ ਏਕੜ ਜ਼ਮੀਨ ਨੇ ਸਤਲੁਜ ਦੀ ਸ਼ਕਲ ਧਾਰਨ ਕਰ ਲਈ ਹੈ। ਅੱਜ ਦੇ ਖਬਰਸਾਰ ਵਿੱਚ ਬਸ ਇੰਨਾ ਹੀ। ਆਪ ਸਭ ਦਾ ਧੰਨਵਾਦ ਹੈ।